Maxican navy ਦਾ ਇੱਕ ਸਿਖਲਾਈ ਜਹਾਜ਼, ਜਿਸ ਵਿੱਚ ਦੋ ਸੌ ਤੋਂ ਵੱਧ ਲੋਕ ਸਵਾਰ ਸਨ, ਨਿਊਯਾਰਕ ਦੇ Brooklyn Bridge ਨਾਲ ਟਕਰਾ ਗਿਆ। ਨਿਊਯਾਰਕ ਦੇ ਮੇਅਰ ਮੁਤਾਬਕ ਇਸ ਹਾਦਸੇ ਵਿੱਚ ਉੱਨੀ ਲੋਕਾਂ ਦੇ ਜ਼ਖਮੀ ਹੋਣ ਦੀ ਖ਼ਬਰ ਹੈ, ਜਿਨ੍ਹਾਂ ਵਿੱਚੋਂ ਚਾਰ ਦੀ ਹਾਲਤ ਗੰਭੀਰ ਹੈ। ਕੁਆਟੇਮੋਕ ਜਹਾਜ਼ ਇੱਕ ਵਿਸ਼ੇਸ਼ ਸਮਾਰੋਹ ਲਈ ਨਿਊਯਾਰਕ ਆਇਆ ਸੀ। ਇੱਕ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਸ਼ਨੀਵਾਰ ਸ਼ਾਮ ਨੂੰ ਜਦੋਂ ਜਹਾਜ਼ ਇਸ ਪੁਲ ਦੇ ਹੇਠੋਂ ਲੰਘਣ ਹੀ ਵਾਲਾ ਸੀ ਤਾਂ ਜਹਾਜ਼ ਦਾ ਇੱਕ ਉੱਚਾ ਥੰਮ੍ਹ ਪੁਲ ਨਾਲ ਟਕਰਾ ਗਿਆ। ਟੱਕਰ ਤੋਂ ਬਾਅਦ ਜਹਾਜ਼ ਦੇ ਮਾਸਟ ਦੇ ਕੁਝ ਹਿੱਸੇ ਟੁੱਟ ਗਏ ਅਤੇ ਡਿੱਗ ਗਏ। ਟੱਕਰ ਤੋਂ ਬਾਅਦ ਪੁਲ ਉੱਤੇ ਭਾਰੀ ਟ੍ਰੈਫਿਕ ਜਾਮ ਹੋ ਗਿਆ। ਮੈਕਸੀਕਨ ਜਲ ਸੈਨਾ ਨੇ ਵੀ ਪੁਸ਼ਟੀ ਕੀਤੀ ਹੈ ਕਿ ਜਹਾਜ਼ ਨੂੰ ਨੁਕਸਾਨ ਪਹੁੰਚਿਆ ਹੈ। ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਨਿਊਯਾਰਕ ਫਾਇਰ ਡਿਪਾਰਟਮੈਂਟ ਅਨੁਸਾਰ ਅਧਿਕਾਰੀਆਂ ਨੇ ਕਿਹਾ ਹੈ ਕਿ ਲਗਭਗ ਉੱਨੀ ਲੋਕ ਜ਼ਖਮੀ ਹੋਏ ਹਨ। ਜਾਣਕਾਰੀ ਅਨੁਸਾਰ ਜਹਾਜ਼ ਉੱਤੇ ਇੱਕ ਵੱਡਾ ਹਰਾ, ਚਿੱਟਾ ਅਤੇ ਲਾਲ ਮੈਕਸੀਕਨ ਝੰਡਾ ਲਹਿਰਾ ਰਿਹਾ ਸੀ। ਟੱਕਰ ਤੋਂ ਬਾਅਦ ਇਹ ਨਦੀ ਦੇ ਕੰਢੇ ਵੱਲ ਤੈਰਨਾ ਸ਼ੁਰੂ ਹੋ ਗਿਆ। ਆਸ-ਪਾਸ ਮੌਜੂਦ ਲੋਕਾਂ ਵਿੱਚ ਦਹਿਸ਼ਤ ਫੈਲ ਗਈ। ਉਹਨਾਂ ਨੂੰ ਕਿਨਾਰੇ ਤੋਂ ਭੱਜਦੇ ਦੇਖਿਆ ਗਿਆ। ਸਿਡਨੀ ਨਿਡੇਲ ਅਤੇ ਲਿਲੀ ਕੈਟਜ਼ ਨੇ ਕਿਹਾ ਕਿ ਉਹ ਬਾਹਰ ਬੈਠੇ ਸੂਰਜ ਡੁੱਬਣ ਦਾ ਆਨੰਦ ਮਾਣ ਰਹੇ ਸਨ, ਜਦੋਂ ਉਹਨਾਂ ਨੇ ਜਹਾਜ਼ ਨੂੰ ਪੁਲ ਨਾਲ ਟਕਰਾਉਂਦੇ ਅਤੇ ਇਸ ਦੇ ਇੱਕ ਮਸਤੂਲ ਨੂੰ ਟੁੱਟਦੇ ਦੇਖਿਆ। ਨੇੜੇ ਜਾ ਕੇ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਜਹਾਜ਼ ਉੱਤੇ ਉੱਪਰੋਂ ਕੋਈ ਲਟਕ ਰਿਹਾ ਸੀ। ਉਹਨਾਂ ਨੇ ਦੋ ਆਦਮੀਆਂ ਨੂੰ ਜਹਾਜ਼ ਤੋਂ ਸਟ੍ਰੈਚਰ ਅਤੇ ਛੋਟੀਆਂ ਕਿਸ਼ਤੀਆਂ ਉੱਤੇ ਉਤਾਰਦੇ ਦੇਖਿਆ। ਹਾਦਸੇ ਦੇ ਸਮੇਂ ਜਹਾਜ਼ ਵਿੱਚ ਕੁੱਲ ਦੋ ਸੌ ਸਤੱਤਰ ਲੋਕ ਸਵਾਰ ਸਨ।